ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਸ੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਬਟਾਲਾ ਵਿਖੇ ਪੂਰੇ ਉਤਸ਼ਾਹ ਨਾਲ ਮਨਾਇਆ ਗਿਆ। ਗੁਰੂ ਰਵਿਦਾਸ ਮੰਦਿਰ ਵਿਖੇ ਸਥਾਪਿਤ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਰਵਿਦਾਸ ਮੰਦਿਰ ਕਮੇਟੀ ਵੱਲੋਂ ਅਤੇ ਮੁਹੱਲਾ ਵਾਸੀਆਂ ਵੱਲੋਂ ਬਾਬਾ ਸਾਹਿਬ ਦੇ ਬੁੱਤ ਉੱਪਰ ਸ਼ਰਧਾ ਸੁਮਨ ਭੇਟ ਕੀਤੇ ਗਏ। ਇਸ ਮੌਕੇ ਪ੍ਰਧਾਨ ਬਨਵਾਰੀ ਲਾਲ, ਵਾਈਸ ਪ੍ਰਧਾਨ ਸਤੀਸ਼ ਕੁਮਾਰ, ਸ਼੍ਰੀ ਤਰਸੇਮ ਲਾਲ, ਸੁਭਾਸ਼ ਕੁਮਾਰ, ਸੁਰਿੰਦਰਪਾਲ, ਅਸ਼ੋਕ ਕੁਮਾਰ, ਹਰਦੀਪ ਸਿੰਘ, ਰਤਨ ਲਾਲ, ਚੂਨੀ ਲਾਲ ਅਤੇ ਸਮੂਹ ਮੁਹੱਲਾ ਵਾਸੀ ਹਾਜ਼ਰ ਸਨ। ਆਓ ਦੇਖਦੇ ਹਾਂ ਸੀਮਾ ਬੰਧਨ ਨਾਲ ਸੰਜੀਵ ਬੰਧਨ ਦੀ ਵਿਸ਼ੇਸ਼ ਰਿਪੋਰਟ, Public Hulchal News channel, Batala.
ਜੈ ਭੀਮ।
ਜੈ ਭੀਮ, ਜੈ ਭੀਮ।
निकलो बाहर मकानों से, जंग लड़ो बेईमानों से। भीमराव जय जय।
तक सूरज चांद रहेगा, जब तक सूरज चांद रहेगा।
आवाज दो, हम एक हैं। आवाज दो, हम एक हैं।
जय भीम, जय भारत। मैं आप सभी के सामने एक छोटी सी कविता पेश करूंगी जिसका मेन लक्ष्य है बाबा साहेब के काम। बाबा साहेब के काम। नींद अपनी खोकर जगाया हमको, नींद अपनी खोकर जगाया हमको, आंसू अपने गिरा कर हंसाया हमको, आंसू अपने गिरा कर हंसाया हमको। कभी मत भूलना उस महान इंसान को, कभी मत भूलना उस महान इंसान को, जमाना कहता है बाबा साहब अम्बेडकर सिंह को, जमाना कहता।
ਮੈਂ ਬਨਾਰਸੀ ਲਾਲ, ਸ੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਬਟਾਲਾ ਦਾ ਹਾਂ ਅਤੇ ਅੱਜ ਸ੍ਰੀ ਗੁਰੂ ਰਵਿਦਾ- ਅੱਜ ਸ- ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਮਨਾ ਰਹੇ ਹਾਂ, ਜਿਨ੍ਹਾਂ ਦਾ ਜਨਮ ਅ, ਅ, ਅਠਾਰਾਂ ਅ, ਅਠਾਰਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਵਿੱਚ ਮਹੂ ਜ਼ਿਲ੍ਹੇ ਵਿੱਚ, ਆਪਣੇ ਐਮਪੀ ਮਹੂ ਜ਼ਿਲ੍ਹੇ ਵਿੱਚ ਅ, ਹੋਇਆ, ਮ- ਮਾਤਾ ਭੀਮਾ ਰਾਏ ਮਾਤਾ ਭੀਮਾ ਰਾਏ ਦੇ ਘਰ। ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਬਹੁਤ ਡਿਗਰੀਆਂ ਪ੍ਰਾਪਤ ਕੀਤੀਆਂ। ਇੱਕ ਸੌ ਬੱਤੀ ਡਿਗਰੀਆਂ ਡਾਕਟਰ ਸਾਹਿਬ ਨੇ ਪ੍ਰਾਪਤ ਕੀਤੀਆਂ, ਜੋ ਕਿ ਇੰਡੀਆ ਵਿੱਚ ਕਿਸੇ ਵੀ ਨੇ ਪ੍ਰਾਪਤ ਨਹੀਂ ਕੀਤੀਆਂ।
ਜੈ ਭੀਮ ਜੀ ਨੇ। ਔਰ ਇਹ ਆਪਣੇ ਜਿਹੜੇ ਕਾਨੂੰਨ ਮੰਤਰੀ ਬਣੇ ਉੱਨੀ ਸੌ ਸਤਾਈ ਵਿੱਚ, ਤੇ ਨਾਲੇ ਇੱਕ ਉੱਨੀ ਸੌ ਸਤਾਈ ਵਿੱਚ ਕਮਿਊਨਲ ਅਵਾਰਡ ਹੋਇਆ, ਜਿਸ ਵਿੱਚ ਡਾਕਟਰ ਭੀਮ ਅੰਬੇਡਕਰ ਜੀ ਨੇ ਆਪਣੇ ਸਾਡੇ ਜਿਹੜੇ ਦਲਿਤ ਸਨ, ਇਹਨਾਂ ਵਾਸਤੇ ਡਬਲ ਵੋਟ ਦਾ ਅਧਿਕਾਰ ਲਿਆ। ਪਰ ਉਹ ਕੀ ਸੀ ਵੀ ਇੱਕ ਜਿਹੜਾ ਐਸਸੀ ਆ, ਉਹ ਆਪਣਾ ਤੇ ਇੱਕ ਵੋਟ ਆਪਣੇ ਨੂੰ ਪਾ ਸਕਦਾ, ਦੂਸਰਾ ਵੋਟ ਜਿਹਨੂੰ ਮਰਜ਼ੀ ਪਾ ਸਕਦਾ। ਆਪਣਾ ਵੋਟ ਜਿਹੜਾ ਸੀ, ਉਹ ਆਪਣੀ ਬਰਾਦਰੀ ਦੇ ਕਿਸੇ ਨੂੰ ਐਸਸੀ ਨੂੰ ਪਾ ਸਕਦਾ, ਪਰ ਦੂਸਰਾ ਇੱਕ ਵੋਟ ਜਿਹਨੂੰ ਮਰਜ਼ੀ ਪਾ ਸਕਦਾ ਸੀ ਉਹ।
ਡਾਕਟਰ ਭੀ- ਭਾਰਤ ਰਤਨ ਡਾਕਟਰ ਭੀਮ ਰਾਓ ਦਾ ਜਿਹੜਾ ਜਨਮ ਦਿਹਾੜਾ ਹੈ, ਇਹ ਕਾਫੀ ਸਾਲਾਂ ਤੋਂ ਇੱਥੇ ਮਨਾਇਆ ਜਾਂਦਾ ਹੈ। ਸਾਡੀ ਜਿਹੜੀ ਸੰਗਠਨ ਕਮੇਟੀ ਹੈ, ਉਹਨਾਂ ਦੇ ਸਹਿਯੋਗ ਨਾਲ, ਮੁਹੱਲੇਦਾਰ ਭੈਣ ਭਰਾਵਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਹਰ ਸਾਲ ਮਨਾਇਆ ਜਾਂਦਾ ਹੈ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦਾ ਚੌਦਾਂ ਅਪ੍ਰੈਲ ਉੱਨੀ ਸੌ ਇਕਾਨਵੇਂ ਵਿੱਚ ਜਨਮ ਹੋਇਆ ਸੀ, ਉਹ ਇੱਕ ਗਰੀਬ ਪਰਿਵਾਰ ਵਿੱਚੋਂ ਜਿਹੜੇ ਪੈਦਾ ਹੋਏ ਸਨ। ਉਹਨਾਂ ਨੇ ਆਪਣੇ ਜ਼ਿੰਦਗੀ ਦੇ ਵਿੱਚ ਬਹੁਤ ਹੀ ਕਸ਼ਟ ਸਹੇ ਹਨ। ਉਹਨਾਂ ਨੇ ਇੰਨੀ ਗਰੀਬੀ ਦੇਖਦੇ ਹੋਇਆ ਵੀ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜੀ ਪੜ੍ਹਾਈ ਕੀਤੀ ਹੈ, ਜੋ ਕਿ ਅਜੇ ਤੱਕ ਕਿਸੇ ਵਰਲਡ ਦੇ ਵਿੱਚ ਕਿਸੇ ਨੇ ਵੀ ਇੰਨੀ ਨਹੀਂ ਪੜ੍ਹਾਈ ਕੀਤੀ ਜਿੰਨੀ ਕਿ ਭਾਰਤ ਰਤਨ ਡਾਕਟਰ ਭੀਮ ਰਾਓ ਨੇ ਕੀਤੀ ਹੈ। ਉਹਨਾਂ ਨੇ ਸੰਵਿਧਾਨ ਬਣਾਇਆ ਭਾਰਤ ਦਾ, ਜਿਹਨੂੰ ਦੋ ਸਾਲ ਕੁਝ ਮਹੀਨੇ ਤੇ ਕੁਝ ਦਿਨ ਲੱਗੇ। ਉਹ ਜਿਹੜਾ ਸੰਵਿਧਾਨ ਬਣਾ ਕੇ ਉਹਨਾਂ ਨੇ ਉਸ ਵਕਤ ਦੀ ਕੈਬਨਿਟ ਮੰਤਰੀ ਡਾਕਟਰ ਰਜਿੰਦਰ ਪ੍ਰਸਾਦ, ਪ੍ਰਧਾਨ ਮੰਤਰੀ ਆਪਣੇ ਪੰਡਤ ਜਵਾਹਰ ਲਾਲ ਜੀ ਨਹਿਰੂ ਆਦਿ ਕਮੇਟੀ ਨੂੰ ਉਹ ਸਮਰਪਣ ਕੀਤਾ, ਜਿਹਦੇ ਵਿੱਚ ਹਰ ਸਮਾਜ ਦੇ ਹਰ ਵਰਗ ਦੇ ਲੋਕਾਂ ਨੂੰ ਉਹਨਾਂ ਨੇ ਅਧਿਕਾਰ ਦਿੱਤੇ, ਜਿਨ੍ਹਾਂ ਨੂੰ ਅੱਜ ਜਿਹੜੇ ਅਸੀਂ ਅੱਜ ਇਸ ਦੁਨੀਆ ਦੇ ਵਿੱਚ ਤੁਰੇ ਫਿਰਦੇ ਹਾਂ, ਇਹ ਉਹਨਾਂ ਦੀ ਬਦੌਲਤ ਹੈ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨੀਆ, ਮੈਂ ਭੰਡਾਰੀ ਗੇਟ ਦੀ ਰਹਿਣ ਵਾਲੀ ਹਾਂ। ਮੈਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਸੰਗਠਨ ਕਮੇਟੀ ਦੇ ਮੈਂਬਰ, ਉਹਨਾਂ ਦੀ ਬੇਟੀ ਹਾਂ। ਸੋ ਮੈਂ ਅੱਜ ਆਪ ਸਭ ਜੀ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ, ਕਿਉਂਕਿ ਅੱਜ ਜਿਸ ਮਹਾਨ ਸ਼ਖਸੀਅਤ ਦੀ ਦੇਣ, ਅੱਜ ਮੈਂ ਵੀ ਇੱਕ ਗਵਰਨਮੈਂਟ ਟੀਚਰ ਹਾਂ, ਅੱਜ ਜਿਸ ਮਹਾਨ ਸ਼ਖਸੀਅਤ ਦੀ ਦੇਣ ਮੈਂ ਇੱਥੇ ਬੋਲ ਰਹੀ ਹਾਂ, ਉਹਨਾਂ ਮਹਾਨ ਸ਼ਖਸੀਅਤ ਦੇ ਜਨਮ ਦਿਵਸ ਤੇ ਆਪ ਸਭ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਮੈਂ ਬਹੁਤ ਥੈਂਕਫੁਲ ਹਾਂ ਬਾਬਾ ਸਾਹਿਬ ਦੀ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਮੰਦਰਾਂ, ਘਰਾਂ, ਗੁਰਦੁਆਰਿਆਂ, ਗੱਡੀਆਂ, ਕਾਰਾਂ ਵਾਲੇ ਹੋ ਗਏ ਹਾਂ। ਅਸੀਂ ਉਹ ਲੋਕ ਸੀਗੇ ਜਿਨ੍ਹਾਂ ਨੂੰ ਇੱਕ ਪਾਣੀ ਦਾ ਘੁੱਟ ਪੀਣ ਤੇ ਵੀ ਬਹੁਤ ਦੰਡਿਤ ਕੀਤਾ ਜਾਂਦਾ ਸੀ। ਜੇਕਰ ਅੱਜ ਬਾਬਾ, ਮੈਂ ਕਿਸੇ ਭਗਵਾਨ ਨੂੰ ਨਹੀਂ ਪੂਜਦੀ, ਸਾਡੇ ਭਗਵਾਨ ਕੌਣ ਨੇ? ਬਾਬਾ ਸਾਹਿਬ ਅੰਬੇਡਕਰ। ਜੇਕਰ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ ਤੇ ਅੱਜ ਮੇਰੇ 'ਚ ਇੰਨੀ ਕੈਪੇਬਿਲਿਟੀ ਨਹੀਂ ਹੋਣੀ ਸੀ ਕਿ ਮੈਂ ਇੱਥੇ ਖਲੋ ਕੇ ਬੋਲ ਸਕਦੀ। ਬਾਬਾ ਸਾਹਿਬ ਅੰਬੇਡਕਰ ਸਨ ਅਠਾਰਾਂ ਸੌ ਇਕਿਆਨਵੇਂ, ਚੌਦਾਂ ਅਪ੍ਰੈਲ ਨੂੰ ਉਹਨਾਂ ਦਾ ਜਨਮ ਮਾਊ, ਮੱਧ ਪ੍ਰਦੇਸ਼ ਜ਼ਿਲ੍ਹੇ ਦੇ ਵਿੱਚ ਹੋਇਆ।
ਮੈਂ ਬਹੁਤ thanks ਕਰਦੀ ਹਾਂ ਉਸ ਪਰਮਾਤਮਾ ਦਾ ਕਿ ਜਿਨ੍ਹਾਂ ਨੇ ਸਾਨੂੰ ਅਜਿਹੇ ਮਾਰਗਦਰਸ਼ਕ ਦਿੱਤੇ, ਜੋ ਸਾਨੂੰ ਅਜਿਹੇ ਮਾਰਗਦਰਸ਼ਕ ਬਣ ਕੇ ਸਾਡਾ ਸਾਨੂੰ ਮਾਰਗ ਦਿਖਾ ਕੇ ਗਏ ਕਿ ਅੱਜ ਉਹਨਾਂ ਦੇ ਚੱਲੇ ਹੋਏ ਮਾਰਗ ਤੇ ਚੱਲ ਕੇ ਅਸੀਂ ਇੰਨਾ ਵੱਡੀਆਂ ਬੁਲੰਦੀਆਂ ਨੂੰ ਹਾਸਲ ਕਰ ਸਕੇ ਹਾਂ। ਮੈਂ ਇੱਕੋ ਹੀ ਗੱਲ ਤੇ ਅ, ਤੁਹਾਨੂੰ ਸਭ ਨੂੰ ਸੰਬੋਧਿਤ ਕਰਨਾ ਚਾਹਾਂਗੀ ਕਿ ਬਾਬਾ ਸਾਹਿਬ ਦਾ ਇੱਕੋ ਹੀ ਨਾਰਾ ਸੀ, ਪੜ੍ਹੋ, ਲਿਖੋ, ਸੰਘਰਸ਼ ਕਰੋ। ਘੱਟ ਖਾ ਲਓ, ਇੱਕ ਟਾਈਮ ਦੀ ਰੋਟੀ ਘੱਟ ਖਾ ਲਓ, ਲੇਕਿਨ ਆਪਣੀਆਂ ਬੇਟੀਆਂ ਨੂੰ ਜ਼ਰੂਰ ਪੜ੍ਹਾਓ। ਬੱਚਿਆਂ ਦਾ ਸੈਲਫ ਡਿਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ।